Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸ਼ਹਿਰ ਦੇ ਇੱਕ ਪ੍ਰਮੁੱਖ ਵਪਾਰੀ ਨਾਲ ਗੋਲਡ ਲੋਨ ਦੇ ਨਾਂ ਤੇ ਲੱਖਾਂ ਦੀ ਠੱਗੀ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਇੱਕ ਨਾਮੀ ਬੈਂਕ ਨਾਲ ਜੁੜਿਆ ਹੈ, ਪਰ ਬੈਂਕ ਅਧਿਕਾਰੀ ਹੁਣ ਕੋਈ ਗੱਲ ਸੁਣਨ ਨੂੰ ਤਿਆਰ ਵੀ ਤਿਆਰ ਨਹੀਂ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ 7 ਮਾਰਚ 2022 ਨੂੰ ਆਪਣਾ ਗੋਲਡ ਲੋਨ ਦਿੱਤਾ ਸੀ, ਲਿਆ ਸੀਗਾ ਉੱਥੋਂ ICI bank ਤੋਂ। 16 17 ਲੱਖ ਲਿਆ ਸੀਗਾ। ਉਹ ਅਸੀਂ ਕਰਵਾਇਆ ਸੀ, ਜੈਸ ਬੈਂਕ 'ਚ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੈਸ ਬੈਂਕ ਤੋਂ ਕੈਸ਼ ਲਿਆ। ਅਸੀਂ ਉਹਨਾਂ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛੁਡਵਾ ਲੈਣਾ, ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀਗਾ ਗੋਲਡ ਲੋਨ, ਮੇਰੇ ਨਾਲ ਰਖਵਾਉਣ ਗਿਆ ਸੀ, ਉਹਨੇ ਵਿਦਇਨ ਸਰ 7-8 ਮਹੀਨੇ ਬਾਅਦ ਗੋਲਡ ਛੁਡਵਾ ਲਿਆ। ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ, ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣਾ ਜਾਂ ਆਪਣੀ ਇੰਸਟਾਲਮੈਂਟ ਭੇਜੋ, ਕੁਛ ਨਹੀਂ ਆਇਆ। ਉਹ 12 ਅਕਤੂਬਰ 2022 ਨੂੰ ਗੋਲਡ 18 ਲੱਖ ਦੇ ਕੇ ਗੋਲਡ ਛੁਡਵਾ ਲਿਆ। ਇਹ ਸਾਨੂੰ ਪਤਾ ਲੱਗਿਆ 15 ਅਪ੍ਰੈਲ 2024 ਨੂੰ, ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ, ਸਕੈਮ ਚੈੱਕ। ਅਸੀਂ ਗਏ ਸੀ ਜੈਸ ਬੈਂਕ, ਬਟ ਉਹ ਕਹਿੰਦੇ ਤੁਹਾਡਾ ਚੈੱਕ ਫੇਕ ਹੈ। ਐਸਾ ਇਨਕੁਆਇਰੀ ਵਾਸਤੇ ਗਏ ICI bank. ਉਹਨਾਂ ਨੇ ਮੇਰੇ ਕੋਲ ਪੁੱਛਿਆ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਹੋਇਆ ਤੁਹਾਨੂੰ ਜਾਂ ICI bank ਦੇ ਗੋਲਡ ਰਖਵਾਇਆ? ਮੈਂ ਕਿਹਾ ਸਾਨੂੰ ਕੁਛ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ, ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ 'ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ।
ਉਹਨੇ ਆਪਣੇ ਕੋਲੋਂ ਜਮ੍ਹਾਂ ਕਰਵਾਤਾ ਵੈਸੇ?
ਸਰ, ਹੁਣ ਇਹਨਾਂ ਇਸ ਗੱਲ ਦਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ, ਬਟ ਮੈਂ ਉਸ ਬੈਂਕ ਸੈਕਿੰਡ ਟਾਈਮ ਉਦੋਂ ਗਈ ਹਾਂ।
ਗੋਲਡ ਵੀ ਤੁਹਾਡਾ ਤੁਹਾਨੂੰ ਪੁੱਛੇ ਬਗੈਰ, ਤੁਹਾਨੂੰ ਪਤਾ ਹੋਏ ਬਗੈਰ ਲੈ ਗਿਆ ਕੋਈ?
ਬਿਲਕੁਲ ਸਰ।
ਕਿੰਨਾ ਗੋਲਡ ਹੈ?
ਸਰ, ਅੱਜ ਦੀ ਉਹਦੀ ਕੀਮਤ 35-40 ਲੱਖ ਹੈ ਸਰ, ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ।
ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ, ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ?
ਸਰ, ਕਹਿੰਦੇ ਤੁਹਾਡੇ ਸਾਈਨ ਹੋਏ ਆ। ਮੈਂ ਕਿਹਾ ਮੈਂ ਤਾਂ ਸੈਕਿੰਡ ਟਾਈਮ ਬੈਂਕ ਤੁਹਾਡੇ ਆਈ ਹਾਂ, ਮੈਂ ਤਾਂ ਕਦੀ ਬੈਂਕ ਹੀ ਨਹੀਂ ਆਈ। ਤੇ ਬਟ ਬੈਂਕ ਵਾਲੇ ਕੋਲੋਂ ਕਿਹਾ ਤੁਹਾਨੂੰ, ਇਹਨੂੰ ਅਸੀਂ ਕਿਹਾ ਕਿ ਸਾਨੂੰ ਫੋਟੋਜ਼ ਦਿਖਾ ਦਿਓ 2 ਸਾਲ ਪਹਿਲੀ। ਕਹਿੰਦੇ ਸਾਡੇ ਕੋਲ ਕੋਈ ਫੋਟੋਜ਼ ਵੀ ਨਹੀਂ ਹੈਗੀਆਂ।
ਮਤਲਬ ਆਨਾਕਾਨੀ ਕਰਨ ਦੇ ਬੈਂਕ ਵਾਲੇ।
ਹਾਂਜੀ, ਬਿਲਕੁਲ, ਨਾਲ ਮਿਸਬਿਹੇਵ ਕਰਦੇ ਆ ਕੋਈ, ਮਤਲਬ ਕਿ ਇਗਨੋਰ ਕਰਦੇ ਪਏ ਕਸਟਮਰ ਨੂੰ। ਸਾਡੇ ਕੋਲ ਕੁਛ ਵੀ ਨਹੀਂ ਹੈਗਾ।
ਮੇਰਾ ਨਾਮ ਹੈ ਲਲਿਤ ਸ਼ਰਮਾ। ਮੈਨੂੰ ਅੱਜ ਸੰਨ 2022 'ਚ ਮੈਨੂੰ ਹੈਗੀ ਸੀ ਥੋੜ੍ਹੀ ਪੈਸਿਆਂ ਦੀ ਜ਼ਰੂਰਤ, ਜਿਸ ਕਰਕੇ ਅਸੀਂ ICICI bank 'ਚ ਆਪਣਾ ਗੋਲਡ ਲੋਨ ਜਮ੍ਹਾਂ ਕਰਾਇਆ ਗੋਲਡ। ਅਤੇ ਮੁੰਡਾ ਹੈਗਾ ਸੀ ਮਨੀਸ਼ ਵਰਮਾ, ਯੈਸ ਬੈਂਕ ਦਾ ਇੰਪਲਾਈ, ਉਹ ਵਾਈਫ ਨਾਲ ਗਿਆ, ਉੱਥੋਂ ਗੋਲਡ ਜਮ੍ਹਾਂ ਕਰਾਇਆ। 480 ਗ੍ਰਾਮ ਗੋਲਡ ਹੈਗਾ ਸੀ ਉਦੋਂ। ਉਹਦੀ ਵੈਲਿਊ ਅੱਜ ਦੀ ਡੇਟ 'ਚ ਹੈਗੀ 35 ਲੱਖ ਰੁਪਏ ਦੀ। ਉਦੋਂ ਮੈਨੂੰ ਇਹਨਾਂ ਨੇ 16,99,000 ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ, ਪੈਸੇ ਮੇਰੇ ਖਾਤੇ ਆ ਗਏ। ਉਸ ਤੋਂ ਬਾਅਦ 12/10/2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾਤਾ ਅਤੇ ਪੈਸੇ ਜਮ੍ਹਾਂ ਕਰਾਏ ਨੇ 18,15,114 ਰੁਪਈਏ।
ਕਿੰਨੇ ਕਰਵਾਏ?
ਮਨੀਸ਼ ਵਰਮਾ। ਇਹਦੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ।
ਆਪਣੇ ਕੋਲੋਂ ਕਰਵਾਤੇ?
ਇਹਦੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ EMPLOYEE ਰਲਿਆ ਹੋਏਗਾ ਅਤੇ ਜਿਸ ਕਰਕੇ ਅਸੀਂ ਹੁਣ ਇਹ ਸਾਨੂੰ ਪਤਾ ਲੱਗਾ ਸੀ 15 ਅਪ੍ਰੈਲ 2024 ਨੂੰ।
ਤੁਹਾਡੇ ਘਰ ਤੋਂ ਕੋਈ ਨਹੀਂ ਗਿਆ ਨਾਲ ਉਸ ਵੇਲੇ?
ਉਸ ਵੇਲੇ ਸਾਡੇ ਘਰ 'ਚ ਕੋਈ ਨਹੀਂ ਗਿਆ, ਨਾ ਮੈਂ ਗਿਆ, ਨਾ ਮੇਰੀ ਵਾਈਫ ਗਈ ਹੈਗੀ।
ਵੇਟ ਨਹੀਂ ਸੀ ਤੁਹਾਨੂੰ ਵੀ ਕਿਸ਼ਤ ਦੀ ਆਉਣਾ ਮੈਸੇਜ ਬੈਂਕ ਤੋਂ?
ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਸੀ ਬੈਂਕ 'ਚ। ਸਾਲ ਬਾਅਦ ਮੇਰੇ ਕੋਲ 1,65,000 ਰੁਪਏ ਕਿਸ਼ਤ ਵੀ ਲੈ ਗਿਆ।
ਕੀ ਕਹਿੰਦੇ ਬੈਂਕ ਵਾਲੇ ਹੁਣ ਕੋਈ?
ਹੁਣ ਜੇ ਅਸੀਂ ਬੈਂਕ 'ਚ ਗਏ ਹਾਂ ਪਤਾ ਕਰਨ ਵਾਸਤੇ, ਉਹਨਾਂ ਕਹਿ ਤਾ ਤੁਸੀਂ ਆਪਣਾ ਅਕਾਊਂਟ ਕਲੋਜ਼ ਕਰਾ ਕੇ ਦਿਓ। ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ। ਇਹ ਸਾਡੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇ ਹੈਗੇ ਆ।
ਮਤਲਬ ਡਿਟੇਲ ਨਹੀਂ ਦੇ ਰਹੇ ਤੁਹਾਨੂੰ, ਦੱਸ ਨਹੀਂ ਰਹੇ ਵੀ ਕੌਣ ਕਰਦਾ।
ਜੇ ਨਾ ਸਾਨੂੰ ਕੀ ਇੱਕ ਤਾਂ ਜਿਹੜਾ ਵੋਚਰ ਹੈਗਾ 18,15,114 ਰੁਪਏ ਦਾ, ਨਾ ਸਾਨੂੰ ਇਹ ਵੋਚਰ ਦਿਖਾ ਰਹੇ ਹੈਗੇ ਆ।
ਹਾਂ।
18,15,014, 18,15,114 ਰੁਪਈਏ ਕਿਹਨੇ ਜਮ੍ਹਾਂ ਕਰਾਏ ਹੈਗੇ ਆ, ਇਹਦੀ ਫੋਟੋ ਦੇ ਦੇਣ ਅਤੇ ਸਭ ਕੁਝ ਅਸਲੀਅਤ ਬਾਹਰ ਆ ਜਾਂਦੀ ਹੈਗੀ ਹੈ। ਅਤੇ ਜਦੋਂ ਇਹਨਾਂ ਨੇ ਅਕਾਊਂਟ ਕਲੋਜ਼ ਕਰਕੇ ਗੋਲਡ ਕਿਹਨੂੰ ਦੇ ਦਿੱਤਾ, ਜਦੋਂ ਕਿ ਸਨੈਪਸ ਵਾਈਫ ਦੀ ਹੈਗੀ ਹੈ, ਸਿਗਨੇਚਰ ਵਾਈਫ ਦੇ ਹੈਗੇ ਆ। ਉਸ ਤੋਂ ਬਾਅਦ ਅਸੀਂ ਕਦੀ ਬੈਂਕ 'ਚ ਫੇਰਾ ਵੀ ਨਹੀਂ ਮਾਰਿਆ ਹੈਗਾ।
ਜਿਸ ਵੇਲੇ ਗੋਲਡ ਕਢਾਇਆ, ਉਹਦੇ ਤੇ ਕਿਹਦੇ ਸਾਈਨ ਆ?
ਉਹ 'ਚ ਸਾਈਨ ਵਾਈਫ ਦੇ ਨਹੀਂ ਹੈਗੇ, ਉਹ ਜਾਅਲੀ ਸਾਈਨ ਹੋਏ ਦੇ ਉਹਦੇ ਉੱਪਰ ਵੀ।
ਬੈਂਕ ਵਾਲੇ ਕੀ ਕਹਿੰਦੇ ਆ ਹੁਣ?
ਉਹ ਕਹਿੰਦੇ ਸਾਈਨ ਤੁਹਾਡੇ ਹੈਗੇ, ਸਾਈਨ ਮੈਚ ਨਹੀਂ ਕਰਦੇ ਹੈਗੇ ਇਹਨਾਂ ਦੇ।
ਕੀ ਚਾਹੁੰਦੇ ਹੋ ਕੀ?
ਸਾਨੂੰ ਬਈ ਇਨਸਾਫ ਮਿਲੇ, ਜੋ ਹੈਗਾ ਇਨਸਾਫ ਨੂੰ।
ਇਹਦੀ ਕੰਪਲੇਂਟ ਕੀਤੀ ਹੋਵੇ ਪੁਲਿਸ?
ਕੰਪਲੇਂਟ ਕੀਤੀ ਉਹਨੂੰ ਡੇਢ ਮਹੀਨਾ ਹੋ ਚੱਲਿਆ ਹੈਗਾ।
ਇਹਦੇ ਵਿੱਚ ਸਾਡੇ ਕੋਲ 7-8 ਦਰਖਾਸਤਾਂ ਜਿਹੜੀਆਂ ਨੇ ਉਹ ਆਈਆਂ ਨੇ, ਉਹਦੇ ਉੱਤੇ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਹਾਸਲ ਕੀਤਾ ਹੈ, ਮੰਗਵਾਇਆ ਇਹਨਾਂ ਕੋਲ ਰਿਕਾਰਡ, ਉਹ ਆਉਣ 'ਤੇ ਜਿਹੜੀ ਵੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊ। ਮਾਮਲਾ ਅਜੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਜਿਹੜੇ ਮਦਈ ਉਹਨਾਂ ਦੇ ਦੱਸਣ ਮੁਤਾਬਕ ਕਿਹੜਾ ਕੋਈ ਇਹਨਾਂ ਨੇ ਗੋਲਡ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆ ਆ ਬੈਂਕ ਤੋਂ, ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਗੋਲਡ ਆ ਉੱਥੋਂ ਹਾਸਲ ਕੀਤਾ ਗਿਆ ਹੈ। ਉਹ ਇਹਦੇ ਬਾਰੇ ਜਿਹੜੀ ਤਫਤੀਸ਼ ਸਾਹਮਣੇ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊ।
ਕਿੰਨੇ ਹਾਸਲ ਕੀਤਾ ਜੀ ਇਹ? ਪਰਿਵਾਰ ਦੇ ਕਹਿਣ ਮੁਤਾਬਕ ਕੀ ਹੈਗਾ ਜੀ, ਕਿੰਨੇ ਖੜਿਆ ਕਿਹਨਾਂ ਨੇ?
ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ, ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਦੇ ਨਾਲ। ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ, ਉਹਦੇ ਵਿੱਚ ਕਿਸੇ ਦਾ 7, ਕਿਸੇ ਦਾ 8 ਲੱਖ ਦਾ ਲੋਨ ਆ, ਕਿਸੇ ਦਾ 4 ਲੱਖ ਦਾ ਲੋਨ ਆ। ਇਹ ਅਲੱਗ-ਅਲੱਗ ਕੰਪਲੇਂਟਸ ਨੇ, ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ।